ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜਿਵੇਂ ਕਿ ਆਪਾਂ ਪਿਛਲੀ ਸ਼ਾਰਟ ਵੀਡੀਓ 'ਚ ਤੁਹਾਨੂੰ ਦੱਸਿਆ ਸੀ ਕਿ ਪੰਜਾਬ ਸਰਕਾਰ ਉਹਨਾਂ ਨਿਰਸਹਾਰਿਤ ਅਤੇ ਆਸ਼ਰਿਤ ਬੱਚਿਆਂ ਨੂੰ 4000 ਰੁਪਏ ਦੀ ਸਕੀਮ ਵਿੱਤੀ ਸਹਾਇਤਾ ਦੇਣ ਜਾ ਰਹੀ ਆ, ਜਿਨ੍ਹਾਂ ਦੇ ਮਾਤਾ ਪਿਤਾ ਦੋਨਾਂ ਦੀ ਡੈਥ ਹੋਈ ਹੈ ਜਾਂ ਫਿਰ ਮਾਤਾ ਜਾਂ ਪਿਤਾ 'ਚੋਂ ਕਿਸੇ ਇੱਕ ਜਣੇ ਦੀ ਡੈਥ ਹੋਈ ਹੈ ਜੀ। 4000 ਦੀ ਇਹ ਵਿੱਤੀ ਸਹਾਇਤਾ ਪ੍ਰਾਪਤ ਕਰਨ ਲਈ ਤੁਹਾਨੂੰ ਕੁਝ ਡਾਕੂਮੈਂਟ ਫਾਰਮੈਲਿਟੀਆਂ ਪੂਰੀਆਂ ਕਰਨੀਆਂ ਪੈਣਗੀਆਂ ਤੇ ਇਸ ਦੇ ਸੰਬੰਧਿਤ ਕੁਝ ਸ਼ਰਤਾਂ ਨੇ ਜਿਹੜੀਆਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ, ਫਿਰ ਹੀ ਤੁਸੀਂ ਇਸ ਸਕੀਮ ਦਾ ਲਾਭ ਲੈਣ ਦੇ ਯੋਗ ਬਣੋਗੇ। ਸਭ ਤੋਂ ਪਹਿਲੀ ਸ਼ਰਤ ਇਹ ਜੀ ਵੀ ਫੈਮਿਲੀ ਚੋਂ, ਪਰਿਵਾਰ ਦੇ ਵਿੱਚੋਂ ਸਿਰਫ ਦੋ ਬੱਚਿਆਂ ਨੂੰ ਇਹ ਸਹੂਲਤ ਮਿਲੂਗੀ ਤੇ ਜਿਨ੍ਹਾਂ ਦੀ ਉਮਰ 18 ਸਾਲ ਤੋਂ ਘੱਟ ਹੋਵੇ। ਤੇ ਤੀਸਰੀ ਸਭ ਤੋਂ ਵੱਡੀ ਜਿਹੜੀ ਇਸ ਦੀ ਸ਼ਰਤ ਹੈ ਜੀ, ਪਰਿਵਾਰ ਦੇ ਪਾਸ ਕੋਈ ਵੀ ਜ਼ਮੀਨ ਵਾਹੀਯੋਗ ਨਾ ਹੋਵੇ ਜੀ, ਤਾਂ ਉਹ ਬੱਚੇ ਜਾਂ ਉਹ ਪਰਿਵਾਰ ਇਸ ਸਕੀਮ ਦੇ ਲਈ ਯੋਗ ਮੰਨੇ ਜਾਣਗੇ। ਇਹਦੇ ਲਈ ਕਿਹੜੇ ਫਾਰਮ ਭਰੇ ਜਾਣਗੇ ਜੀ, ਕੀ ਕੀ ਡਾਕੂਮੈਂਟ ਚਾਹੀਦੇ ਹੈਗੇ ਤੇ ਕਿੰਨੀ ਇਹਦੀ ਤਰੀਕ ਹੈਗੀ, ਕਿੱਥੇ ਤੁਸੀਂ ਜਮ੍ਹਾਂ ਕਰਾਉਣੇ ਆ ਫਾਰਮ, ਆਨਲਾਈਨ ਆ ਜਾਂ ਆਫਲਾਈਨ ਆ, ਇਹ ਸਾਰੀ ਆਪਾਂ ਗੱਲ ਇਸ ਵੀਡੀਓ 'ਚ ਕਰਾਂਗੇ, ਤਾਂ ਵੀਡੀਓ ਨਾਲ ਬਣੇ ਰਹੋ। ਇਹ ਫਾਰਮ ਤੁਸੀਂ ਆਨਲਾਈਨ ਨਹੀਂ, ਇਹ ਆਫਲਾਈਨ ਜਮ੍ਹਾਂ ਹੋਣਗੇ ਤੇ ਫਾਰਮ ਤੁਹਾਨੂੰ ਡਿਸਕ੍ਰਿਪਸ਼ਨ 'ਚ ਇਸ ਦਾ ਲਿੰਕ ਮਿਲ ਜੂਗਾ, ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋਗੇ। ਜੇਕਰ ਤੁਹਾਨੂੰ ਫਿਰ ਵੀ ਇੱਥੋਂ ਪ੍ਰਾਪਤ ਨਹੀਂ ਹੁੰਦਾ, ਤੁਸੀਂ ਮੈਨੂੰ ਮੇਲ ਕਰਕੇ ਇਸ ਫਾਰਮ ਦੀ ਮੰਗ ਕਰ ਸਕਦੇ ਹੋਗੇ ਜੀ। ਤਾਂ ਆਪਾਂ ਚੱਲਦੇ ਹਾਂ ਆਪਣੇ ਫੋਨ ਦੀ ਸਕਰੀਨ ਤੇ, ਉਹ ਫਾਰਮ ਸ਼ੋਅ ਕਰਦੇ ਹਾਂ ਤੇ ਉਹ ਫਾਰਮ ਕਿਵੇਂ ਭਰਨਾ ਇਹ ਵੀ ਤੁਹਾਨੂੰ ਸਟੈਪ ਬਾਏ ਸਟੈਪ ਦੱਸਦੇ ਹਾਂ ਜੀ। ਤਾਂ ਵੀਡੀਓ ਦੇ ਨਾਲ ਅੰਤ ਤੱਕ ਬਣੇ ਰਹੋ ਜੀ।
4000 ਦੀ ਵਿੱਤੀ ਯੋਜਨਾ ਲਈ ਜਿਹੜਾ ਤੁਸੀਂ ਫਾਰਮ ਭਰਨਾ, ਉਹ ਕੁਛ ਇਸ ਤਰ੍ਹਾਂ ਦਾ। ਇਹ ਸਕੀਮ ਸਮਾਜਿਕ ਸੁਰੱਖਿਆ ਅਤੇ ਇਸਤਰੀ ਅਤੇ ਬਾਲ ਵਿਕਾਸ ਵਿਭਾਗ ਪੰਜਾਬ ਵੱਲੋਂ ਜਾਰੀ ਕੀਤੀ ਗਈ ਹੈ ਅਤੇ ਇਸ ਦਾ ਦਫ਼ਤਰ ਤੁਹਾਡੇ ਜ਼ਿਲ੍ਹੇ 'ਚ ਤੁਹਾਨੂੰ DC ਦਫ਼ਤਰ ਜਾਂ ਫਿਰ ਤੁਹਾਡੇ ਮਿੰਨੀ ਸੈਕਟਰੀਏਟ ਵਿੱਚ ਮਿਲ ਜਾਵੇਗਾ। ਦਫ਼ਤਰ ਦਾ ਨਾਮ ਹੋਵੇਗਾ ਜੀ ਦਫ਼ਤਰ ਜ਼ਿਲ੍ਹਾ ਬਾਲ ਸੁਰੱਖਿਆ ਯੂਨਿਟ। ਇਹ ਆਪਣੇ ਕੋਲ ਬਠਿੰਡੇ ਜ਼ਿਲ੍ਹੇ ਦਾ ਫਾਰਮ ਆ, ਤਾਂ ਤੁਸੀਂ ਆਪਣੇ ਜ਼ਿਲ੍ਹੇ ਦੇ ਹਿਸਾਬ ਨਾਲ ਇਹ ਫਾਰਮ ਨੂੰ ਆਪਣੇ ਜ਼ਿਲ੍ਹੇ ਦੇ ਜਿਹੜਾ ਤੁਹਾਨੂੰ ਦਫ਼ਤਰ ਲੱਗਦਾ, ਉੱਥੇ ਤੁਸੀਂ ਜਮ੍ਹਾਂ ਕਰਵਾਉਣਾ ਹੈ। ਅਤੇ ਫਾਰਮ ਕੁਛ ਇਸ ਤਰ੍ਹਾਂ ਦਾ, ਕਿਵੇਂ ਫਿਲ ਕਰਨਾ ਜੀ, ਆਓ ਜਾਣਦੇ ਹਾਂ। ਸਭ ਤੋਂ ਪਹਿਲਾ ਆਪਸ਼ਨ ਹੈਗਾ ਜੀ ਆਪਣੇ ਕੋਲ ਕੇਸ ਨੰਬਰ ਦਾ, ਇਹ ਆਪਸ਼ਨ ਤੁਸੀਂ ਖਾਲੀ ਛੱਡ ਦੇਣਾ ਥਾਂ। ਉਸ ਤੋਂ ਬਾਅਦ ਤੁਹਾਡੇ ਪਿੰਡ ਦਾ ਨਾਮ ਆ ਜਾਵੇਗਾ ਜੀ। ਮਿਤੀ, ਜਿਹੜੀ ਮਿਤੀ ਨੂੰ ਤੁਸੀਂ ਜਮ੍ਹਾਂ ਕਰਾ ਰਹੇ ਹੋਗੇ, ਉਹ ਲਿਖ ਦੇਣੀ ਆ। ਤੁਹਾਡਾ ਬਲਾਕ ਕਿਹੜਾ ਪੈਂਦਾ, ਤੁਸੀਂ ਇਹ ਇੱਥੇ ਲਿਖਣਾ ਗਾ। ਉਸ ਤੋਂ ਬਾਅਦ ਬੱਚੇ ਦੀ ਫੋਟੋ ਲਾਉਣੀ ਹੈ ਤੁਸੀਂ ਅਤੇ ਨਾਲ ਹੀ ਹੋ ਸਕੇ ਤੁਸੀਂ ਆਪਣੇ ਗਾਰਡੀਅਨ ਦੀ ਫੋਟੋ ਲਾ ਸਕਦੇ ਹੋ, ਮਾਤਾ ਜਾਂ ਪਿਤਾ ਚੋਂ ਕਿਸੇ ਇੱਕ ਜਣੇ ਦੀ, ਜਾਂ ਫਿਰ ਉਹ ਇਨਸਾਨ ਜਿਹੜਾ ਬੱਚੇ ਦੀ ਦੇਖਭਾਲ ਕਰ ਰਿਹਾ। ਉਸ ਤੋਂ ਬਾਅਦ ਬੱਚੇ ਦਾ ਨਾਮ ਲਿਖ ਦੋਗੇ ਜੀ, ਬੱਚੇ ਦੀ ਉਮਰ ਕਿੰਨੀ ਹੈਗੀ, ਲੜਕਾ ਜਾਂ ਲੜਕੀ ਉਹ ਲਿਖ ਦੇਣਾ। ਕਾਲਮ ਨੰਬਰ 4 'ਚ ਪਿਤਾ ਦਾ ਨਾਮ, ਫਿਰ ਮਾਤਾ ਦਾ ਨਾਮ, ਫਿਰ ਮਾਤਾ ਅਤੇ ਪਿਤਾ ਦਾ ਕਿੱਤਾ ਵੀ ਉਹ ਕੀ ਕੰਮ ਕਰਦੇ ਨੇ। 7 ਨੰਬਰ ਕਾਲਮ 'ਚ ਤੁਸੀਂ ਆਪਣਾ ਧਰਮ ਲਿਖਣਾ, ਹਿੰਦੂ, ਮੁਸਲਮ, ਸਿੱਖ, ਈਸਾਈ, ਜਿਹੜੇ ਵੀ ਧਰਮ ਨਾਲ ਤੁਸੀਂ ਸੰਬੰਧ ਰੱਖਦੇ ਹੋਗੇ। 8 ਨੰਬਰ ਕਾਲਮ ਦੇ ਵਿੱਚ ਤੁਸੀਂ ਆਪਣੀ ਜਾਤੀ ਲਿਖਣੀ ਆ, ਤੁਸੀਂ ਕਿਹੜੀ ਜਾਤੀ ਨਾਲ ਸੰਬੰਧ ਰੱਖਦੇ ਹੋਗੇ, ਆਪਣੀ ਜਾਤੀ ਦਾ ਪ੍ਰੋਪਰ ਇੱਥੇ ਵੇਰਵਾ ਦੇਣਾ ਤੁਸੀਂ। ਅਤੇ ਉਸ ਤੋਂ ਬਾਅਦ ਤੁਸੀਂ ਆਪਣਾ ਪਤਾ ਅਤੇ ਫੋਨ ਨੰਬਰ ਇੱਥੇ ਲਿਖ ਦੇਣਾ ਗਾ। ਪਰਿਵਾਰ ਦੀ ਸਾਲਾਨਾ ਆਮਦਨ, ਇਹ ਸਾਰਿਆਂ ਨਾਲੋਂ ਜ਼ਰੂਰੀ ਕਾਲਮ ਆ ਜੀ। ਪਰਿਵਾਰ ਦੀ ਸਾਲਾਨਾ ਆਮਦਨ, ਜਿਹੜੀ ਹੈਗੀ ਤੁਹਾਡੀ 70,000 ਤੋਂ ਵੱਧ ਨਹੀਂ ਹੋਣੀ ਚਾਹੀਦੀ। 70 ਤੋਂ 72,000 ਹੋ ਸਕਦੀ, ਇਸ ਤੋਂ ਵੱਧ ਨਹੀਂ ਹੋਣੀ ਚਾਹੀਦੀ। ਤਾਂ ਤੁਸੀਂ ਆਪਦਾ ਆਮਦਨ ਸਰਟੀਫਿਕੇਟ ਜਿਹੜਾ ਇਹਦੇ ਨਾਲ ਲਾ ਕੇ ਨੱਥੀ ਕਰਨਾ ਗਾ, ਉਸ 'ਚ ਆਮਦਨ ਇੰਨੀ ਹੀ ਤੁਸੀਂ ਸ਼ੋਅ ਕਰਨੀ ਹੈ ਅਤੇ ਉਹੀ ਤੁਸੀਂ ਇੱਥੇ ਲਿਖਣੀ ਆ। ਉਸ ਤੋਂ ਬਾਅਦ 11 ਨੰਬਰ ਕਾਲਮ 'ਚ ਕੀ ਲਿਖਿਆ ਕਿ ਬੱਚਾ ਪੜ੍ਹ ਰਿਹਾ ਹੈ, ਜੇ ਪੜ੍ਹ ਰਿਹਾ ਤਾਂ ਕਿਹੜੇ ਸਕੂਲ ਦੀ ਕਿਹੜੀ ਜਮਾਤ 'ਚ, ਇੱਥੇ ਤੁਸੀਂ ਉਹ ਲਿਖਣਾ। ਪਰਿਵਾਰ ਦੇ ਕੁੱਲ ਕਿੰਨੇ ਮੈਂਬਰ ਨੇ, ਉਹਨਾਂ ਦਾ ਵੇਰਵਾ ਦੇਣਾ। 13 ਨੰਬਰ ਕਾਲਮ 'ਚ ਤੁਸੀਂ ਕੀ ਦੇਖ ਰਹੇ ਹੋਗੇ? ਇਸ ਸਮੇਂ ਬੱਚਾ ਕਿਸ ਕੋਲ ਹੈ ਅਤੇ ਕਿੱਥੇ ਰਹਿ ਰਿਹਾ। ਇੱਥੇ ਤੁਸੀਂ ਲਿਖਣਾ ਵੀ ਬੱਚਾ ਆਪਣੇ ਗਾਰਡੀਅਨ ਕੋਲ ਰਹਿ ਰਿਹਾ ਜਾਂ ਮਾਤਾ ਕੋਲ ਰਹਿ ਰਿਹਾ ਜਾਂ ਪਿਤਾ ਕੋਲ ਰਹਿ ਰਿਹਾ ਹੈਗਾ, ਅਤੇ ਉਸਦਾ ਸਥਾਨ ਦੱਸਣਾ ਤੁਸੀਂ ਕਿੱਥੇ ਰਹਿ ਰਿਹਾ। ਕੀ ਬੱਚਾ ਸਰਕਾਰ ਵੱਲੋਂ ਕਿਸੇ ਸਕੀਮ ਦਾ ਲਾਭ ਲੈ ਰਿਹਾ? ਜੇਕਰ ਬੱਚੇ ਦੀ ਪਹਿਲਾਂ ਕੋਈ ਡਿਪੈਂਡੈਂਟ ਚਾਈਲਡ ਵਾਲੀ ਪੈਨਸ਼ਨ ਲੱਗੀ ਹੈ ਤਾਂ ਤੁਸੀਂ ਇਸ ਦਾ ਵੇਰਵਾ ਇੱਥੇ ਦੇਣਾ ਗਾ, ਨਹੀਂ ਤੁਸੀਂ ਇੱਥੇ ਨਹੀਂ ਲਿਖ ਦੇਣਾ। ਉਦੋਂ ਬਾਅਦ 15 ਨੰਬਰ ਕਾਲਮ 'ਚ ਕੀ ਲਿਖਿਆ ਕਿ ਬੱਚਾ ਕੋਈ ਕੰਮ ਕਰਦਾ ਹੈ ਜਾਂ ਨਹੀਂ। ਇੱਥੇ ਆਪਾਂ ਓਬਵੀਅਸ ਜਿਹੀ ਗੱਲ ਹੈ, ਇੱਥੇ ਨਹੀਂ ਲਿਖਾਂਗੇ, ਉਸਦੀ ਪੜ੍ਹਾਈ ਦਾ ਵੇਰਵਾ ਹੀ ਦੱਸਾਂਗੇ ਕਿ ਉਹ ਪੜ੍ਹ ਰਿਹਾ, ਕਿਉਂਕਿ 18 ਸਾਲ ਤੋਂ ਘੱਟ ਬੱਚੇ ਦੀ ਕੋਈ ਵੀ ਆਪਾਂ ਕੰਮ ਦਾ ਵੇਰਵਾ ਨਹੀਂ ਪਾ ਸਕਦੇ। ਉਸ ਤੋਂ ਬਾਅਦ ਅੱਗੇ ਆਪਸ਼ਨ ਹੈਗਾ ਜੀ ਪਰਿਵਾਰ ਛੱਡਣ ਦਾ ਕਾਰਨ, ਠੀਕ ਹੈ ਜੀ। ਇੱਥੇ ਆਪਾਂ ਜਸਟੀਫਾਈ ਕਰਨਾ, ਦੱਸਣਾ ਆਪਾਂ ਡਿਪਾਰਟਮੈਂਟ ਨੂੰ ਵੀ ਬੱਚਾ ਆਪਣੇ ਗਾਰਡੀਅਨ ਕੋਲ ਰਹਿ ਰਿਹਾ ਜਾਂ ਮਾਤਾ ਜਾਂ ਪਿਤਾ ਕਿਸੇ ਇੱਕ ਜਣੇ ਕੋਲ ਰਹਿ ਰਿਹਾ, ਉਹ ਕਿਹੜੇ ਕਾਰਨ ਕਰਕੇ ਰਹਿ ਰਿਹਾ। ਗਾਰਡੀਅਨ ਵੱਲੋਂ ਬੱਚੇ ਨਾਲ ਕਿਸੇ ਵੀ ਤਰ੍ਹਾਂ ਦਾ ਬੁਰਾ ਸਲੂਕ ਕੀਤਾ ਜਾ ਰਿਹਾ, ਉਹ ਤੁਸੀਂ ਇੱਥੇ ਮੈਂਸ਼ਨ ਕਰਨਾ। 2 ਨੰਬਰ ਕਾਲਮ 'ਚ ਤੁਸੀਂ ਉਹ ਦੱਸ ਸਕਦੇ ਹੋ ਬੱਚੇ ਨੂੰ ਪਾਲਣ ਲਈ ਮਾਤਾ ਪਿਤਾ ਦਾ ਯੋਗ ਨਾ ਹੋਣਾ, ਬੱਚੇ ਦੇ ਮਾਤਾ ਪਿਤਾ ਦਾ ਅਲੱਗ ਹੋਣਾ, ਬੱਚੇ ਦਾ ਯਤੀਮ ਹੋਣਾ, ਬੱਚੇ ਦੇ ਮਾਤਾ ਪਿਤਾ ਵੱਲੋਂ ਕਿਸੇ ਇੱਕ ਦਾ ਨਾ ਹੋਣਾ, ਗਰੀਬੀ ਜਾਂ ਹੋਰ ਕਾਰਨ। ਤੁਸੀਂ ਇੱਥੇ ਬੇਸਿਕਲੀ ਇਹ ਚੀਜ਼ ਮੈਂਸ਼ਨ ਕਰਨੀ ਹੈ ਵੀ ਤੁਸੀਂ ਬੱਚਾ ਕਿਹੜੇ ਕਾਰਨਾਂ ਕਰਕੇ ਇਕੱਲਾ ਰਹਿ ਰਿਹਾ ਜਾਂ ਮਾਤਾ ਪਿਤਾ 'ਚੋਂ ਕਿਸੇ ਇੱਕ ਜਣੇ ਨਾਲ ਰਹਿ ਰਿਹਾ ਜਾਂ ਗਾਰਡੀਅਨ ਨਾਲ ਰਹਿ ਰਿਹਾ। ਉਸ ਤੋਂ ਬਾਅਦ ਈਡੀ ਆਪਸ਼ਨ 'ਚ ਆਪਣੇ ਕੋਲ ਹੈਗਾ ਬੱਚੇ ਦੇ ਵਿਅਕਤੀਗਤ ਸੰਭਾਲ ਪਲਾਨ ਬਣਾਉਂਦੇ ਹੋਏ ਜ਼ਰੂਰਤਮੰਦ ਬੱਚੇ ਦੇ ਮਾਤਾ ਪਿਤਾ ਗਾਰਡੀਅਨ ਤੋਂ ਹੇਠਾਂ ਲਿਖੇ ਸਿਧਾਂਤਾਂ ਕਿਸੇ ਇੱਕ ਅਪਣਾਉਣ ਬਾਰੇ। ਇੱਥੇ ਤੁਸੀਂ ਸਪਾਂਸਰਸ਼ਿਪ ਸਕੀਮ 'ਤੇ ਕਲਿੱਕ ਕਰਨਾ ਜੀ, ਠੀਕ ਆ, ਕਿਉਂਕਿ ਆਪਾਂ ਹੋਰ ਕਿਸੇ ਸਕੀਮ ਦਾ ਇਸ ਟਾਈਮ ਲਾਭ ਨਹੀਂ ਲੈ ਰਹੇ। ਉਸ ਤੋਂ ਬਾਅਦ ਨੀਚੇ ਤੁਹਾਨੂੰ ਕਿੰਨਾ ਕਿੰਨਾ ਪਰਸਨ ਦੇ ਹਸਤਾਖਰ ਵਗੈਰਾ ਚਾਹੀਦੇ ਹੋਣਗੇ, ਤੁਸੀਂ ਇਹ ਨੋਟ ਕਰ ਲੈਣਾ। ਸਭ ਤੋਂ ਪਹਿਲਾਂ ਜੇਕਰ ਤੁਸੀਂ ਪਿੰਡ 'ਚ ਰਹਿਣ ਵਾਲੇ ਹੋ, ਤੁਹਾਨੂੰ ਸਰਪੰਚ ਦੇ ਸਾਈਨ ਮੋਹਰਾਂ ਦੀ ਲੋੜ ਹੈ ਜੀ ਇੱਥੇ। ਜੇਕਰ ਤੁਸੀਂ ਸ਼ਹਿਰ ਦੇ ਵਸਨੀਕ ਹੋ, ਤੁਹਾਨੂੰ ਤੁਹਾਡੇ ਵਾਰਡ ਦੇ MC ਦੇ ਸਟੈਂਪ ਸਾਈਨ ਕਰਾਉਣੇ ਪੈਣਗੇ। ਉਸ ਤੋਂ ਬਾਅਦ ਤੁਹਾਡੀ ਆਂਗਣਵਾੜੀ ਵਰਕਰ ਦੇ ਇੱਥੇ ਸਾਈਨ ਹੋਣਗੇ ਜੀ, ਅਤੇ ਉਸ ਤੋਂ ਬਾਅਦ ਸਾਈਨ ਉਹਨਾਂ ਦੇ ਹੋਣਗੇ ਮਾਤਾ ਜਾਂ ਪਿਤਾ ਦੇ, ਜਿਹੜਾ ਬੱਚੇ ਦੀ ਸਾਂਭ ਸੰਭਾਲ ਕਰ ਰਿਹਾ ਜਾਂ ਗਾਰਡੀਅਨ, ਉਹਨਾਂ ਦੇ ਸਾਈਨ ਇੱਥੇ ਹੋ ਜਾਣਗੇ। ਜ਼ਰੂਰੀ ਦਸਤਾਵੇਜ਼ਾਂ ਦੀ ਗੱਲ ਕਰੀਏ ਜੀ ਤਾਂ ਧਿਆਨ ਨਾਲ ਇਸ ਨੂੰ ਨੋਟ ਕਰਨਾ। ਬੱਚੇ ਦਾ ਜਨਮ ਸਰਟੀਫਿਕੇਟ ਦੀ ਕਾਪੀ ਤੁਸੀਂ ਇਹ ਫਾਰਮ ਨਾਲ ਨੱਥੀ ਕਰਨੀ ਹੈ ਜੀ, ਠੀਕ ਆ। ਬੱਚੇ ਅਤੇ ਮਾਤਾ ਅਤੇ ਪਿਤਾ ਦਾ ਆਧਾਰ ਕਾਰਡ ਦੀ ਫੋਟੋ ਕਾਪੀ ਨਾਲ ਨੱਥੀ ਕਰਨੀ ਆ। ਬੱਚੇ ਦੀਆਂ ਰੰਗੀਨ ਪਾਸਪੋਰਟ ਸਾਈਜ਼ ਫੋਟੋਆਂ ਇਸ ਦੇ ਨਾਲ ਤੁਸੀਂ ਫਾਰਮ ਦੇ ਲਗਾਉਣੀਆਂ ਨੇ। ਅਤੇ 4 ਨੰਬਰ ਕਾਲਮ 'ਚ ਤੁਸੀਂ ਦੇਖ ਰਹੇ ਹੋ, ਜੇ ਮਾਤਾ ਪਿਤਾ ਦੋਵਾਂ ਦੀ ਮੌਤ ਹੋਈ ਹੈ, ਪਿਤਾ ਦੀ ਮੌਤ ਹੋ ਚੁੱਕੀ ਹੈ, ਤਾਂ ਉਹਨਾਂ ਦੇ ਡੈਥ ਸਰਟੀਫਿਕੇਟ, ਮੌਤ ਦੇ ਸਰਟੀਫਿਕੇਟ ਤੁਸੀਂ ਨਾਲ ਨੱਥੀ ਕਰਨੀ ਆ।
5 ਨੰਬਰ ਕਾਲਮ 'ਚ ਤੁਸੀਂ ਦੇਖ ਰਹੇ ਹੋ, ਬੱਚੇ ਦੇ ਸਕੂਲ ਪੜ੍ਹਨ ਦਾ ਰਿਕਾਰਡ ਸਬੂਤ ਦੇ ਤੌਰ 'ਤੇ ਨੱਥੀ ਕਰਨਾ। ਜੇ ਬੱਚਾ ਪੰਜਵੀਂ ਕਲਾਸ 'ਚ ਪੜ੍ਹ ਕੇ ਜਾ ਚੁੱਕਿਆ ਜਾਂ ਅੱਠਵੀਂ ਕਲਾਸ 'ਚ, ਤੁਸੀਂ ਉਹਨਾਂ ਦੇ ਸਰਟੀਫਿਕੇਟ ਨੱਥੀ ਕਰਨੇ ਨੇ। ਜੇਕਰ ਤੁਹਾਡੇ ਕੋਲ ਕਿਸੇ ਵੀ ਤਰ੍ਹਾਂ ਦਾ ਪੜ੍ਹਾਈ ਦਾ ਪ੍ਰੂਫ ਹੈ ਨਹੀਂ, ਬੱਚੇ ਦੀ ਉਮਰ ਹਾਲੇ ਛੋਟੀ ਆ, ਤਾਂ ਸਕੂਲ ਦੀ ਤੁਸੀਂ ਲੈਟਰ ਪੈਡ 'ਤੇ ਲਿਖਾ ਕੇ ਵੀ ਉਹਨਾਂ ਨੂੰ ਦੇ ਸਕਦੇ ਹੋ। ਸਾਲਾਨਾ ਆਮਦਨ ਦਾ ਸਰਟੀਫਿਕੇਟ, ਜਿਵੇਂ ਕਿ ਆਪਾਂ ਉੱਪਰ ਮੈਂਸ਼ਨ ਕਰਕੇ ਆ ਚੁੱਕੇ ਹਾਂ, ਗੱਲ ਕਰਕੇ ਆ ਚੁੱਕੇ ਹਾਂ ਵੀ ਤੁਸੀਂ ਆਪਣੀ ਸਾਲਾਨਾ ਆਮਦਨ ਦਾ ਸਰਟੀਫਿਕੇਟ ਬਣਾਉਣਾ, ਜਿਵੇਂ ਕਿ ਆਪਾਂ ਪਿਛਲੇ ਆਪਣੀ ਚੈਨਲ 'ਤੇ ਵੀਡੀਓ ਆਪਣੀ ਆਮਦਨ ਦਾ ਸਰਟੀਫਿਕੇਟ ਕਿਵੇਂ ਬਣਾ ਸਕਦੇ ਹੋਗੇ, ਉੱਥੇ ਤੁਸੀਂ ਆਪਣੀ ਸਾਲਾਨਾ ਆਮਦਨ 70,000 ਤੋਂ ਘੱਟ ਦਿਖਾਉਣੀ ਹੈ ਜੀ, ਠੀਕ ਆ। ਉਹ ਸਰਟੀਫਿਕੇਟ ਤੁਸੀਂ ਅਪਲਾਈ ਆਪਣੇ ਸੇਵਾ ਕੇਂਦਰ 'ਚ ਵੀ ਕਰ ਸਕਦੇ ਹੋਗੇ, ਚੈਨਲ 'ਤੇ ਵੀ ਉਸ ਤਰ੍ਹਾਂ ਦੀ ਵੀਡੀਓ ਹੈਗੀ ਜਿਸ ਤਰ੍ਹਾਂ ਤੁਸੀਂ ਆਪਣਾ ਆਮਦਨ ਸਰਟੀਫਿਕੇਟ ਅਪਲਾਈ ਕਰ ਸਕਦੇ ਹੋਗੇ, ਠੀਕ ਆ ਜੀ। ਉਸ ਤੋਂ ਬਾਅਦ 7 ਨੰਬਰ ਕਾਲਮ 'ਚ ਬੱਚੇ ਦੇ ਨਾਮ 'ਤੇ ਬੈਂਕ ਅਕਾਊਂਟ ਹੋਣਾ ਚਾਹੀਦਾ, ਠੀਕ ਆ, ਅਤੇ ਉਸਦੀ ਪਾਸਬੁੱਕ ਦੀ ਕਾਪੀ ਨਾਲ ਨੱਥੀ ਕਰਨੀ ਤੁਸੀਂ। ਤਾਂ ਇਹ ਸੀ ਜੀ ਇਸ ਫਾਰਮ ਦੀ ਫਾਰਮੈਲਿਟੀ। ਜੇਕਰ ਤੁਹਾਨੂੰ ਇਹ ਫਾਰਮ ਚਾਹੀਦਾ ਗਾ ਤਾਂ ਤੁਸੀਂ ਮੈਨੂੰ e-mail 'ਤੇ ਕਨੈਕਟ ਕਰਕੇ ਮੇਰੇ ਨਾਲ ਇਹ ਫਾਰਮ ਮੰਗਵਾ ਸਕਦੇ ਹੋਗੇ। e-mail ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦਿੱਤੀ ਹੋਈ ਹੈ, ਤੁਸੀਂ ਉੱਥੇ ਜਾ ਕੇ ਕਾਪੀ ਕਰ ਸਕਦੇ ਹੋਗੇ, ਤਾਂ ਫਾਰਮ ਤੁਹਾਨੂੰ ਇਹ ਸੈਂਡ ਕਰ ਦਿੱਤਾ ਜਾਵੇਗਾ। ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਇਸ ਫਾਰਮ 'ਚ ਸਹਾਇਤਾ ਚਾਹੀਦੀ ਹੈ ਤਾਂ ਤੁਸੀਂ ਬੇਝਿਜਕ ਕਮੈਂਟ ਜਾਂ e-mail 'ਤੇ ਆਪਣੇ ਸਵਾਲ ਪੁੱਛ ਸਕਦੇ ਹੋ ਜੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਊਗੀ ਜੀ। ਤਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ।
ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਦਾ ਆਈਕਨ ਪ੍ਰੈਸ ਕਰ ਦਿਓ ਤਾਂ ਜੋ ਕੋਈ ਵੀ ਨਵੀਂ ਵੀਡੀਓ ਦੀ ਜਾਣਕਾਰੀ ਤੁਹਾਡੇ ਤੱਕ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਸਕੇ ਜੀ। ਧੰਨਵਾਦ।